ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜਿਲ੍ਹਾ ਫ਼ਰੀਦਕੋਟ, ਤਹਿਸੀਲ ਵੀ ਦੋਸਤੋ ਜੈਤੋ ਹੀ ਆ। ਤੇ ਅੱਜ ਦੀ ਵੀਡੀਓ ਦੋਸਤੋ jersey ਦਿਖਾਉਣੀ ਆ ਵੱਡੇ ਕੱਦ ਕਾਠ ਵਾਲੀ, ਤਾਜ਼ੀ ਸੂਈ ਆ ਤੇ ਚੰਗੇ ਦੁੱਧ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਦੋਸਤੋ ਮਗਰ ਹੈ ਵੀ ਵੱਛੀ jersey ਦੀ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਸੋ ਇੱਥੇ ਆ ਕੇ ਆਪਣੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਗਾਂ ਸੂਈ ਆ, ਚੌਦਾਂ ਪੰਦਰਾਂ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ। ਦੁੱਧ ਬਾਈ ਕਹਿੰਦਾ ਇਸ ਟਾਈਮ ਸੋਲਾਂ ਕਿਲੋ ਥੱਲੇ ਤਿਆਰ ਆ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਨੋਟ ਕਰਾ ਦਿਆਂ, ਦੁਪਹਿਰ ਦੇ ਦੋਸਤੋ ਦੋ ਵੱਜ ਚੁੱਕੇ ਆ। ਸ਼ਾਮ ਦੀ ਚਵਾਈ 'ਚ ਹਜੇ ਦੋਸਤੋ ਚਾਰ ਪੰਜ ਘੰਟੇ ਪਏ ਆ, ਸ਼ਾਮ ਤਾਈਂ ਦੁੱਧ ਨਾਲ ਹਵਾਨਾ ਵੈੜ ਨੇ ਚੰਗਾ ਤਿਆਰ ਕਰ ਜਾਣਾ। ਥਣ ਦੋਸਤੋ ਵੇਖ ਸਕਦੇ ਆ, ਨਿਖਰਵੇਂ ਤੇ ਕੱਲੇ ਕੱਲੇ ਗੈਪ 'ਚ ਨੁੱਕਰਾਂ 'ਚ ਲੱਗੇ ਹੋਏ ਆ, ਫੋਰ ਸ਼ੰਗ ਭੋਰਾ ਨਹੀਂ, ਹੱਥੀ ਚਵਾਈ ਵਾਲਾ ਦੋਸਤੋ ਥਣ ਲੱਗਿਆ ਹੋਇਆ। ਚੰਗੇ ਕੱਦ ਕਾਠ ਵਾਲੀ ਦੋਸਤੋ jersey ਆ। ਥਣ ਦੋਸਤੋ ਨੇੜ ਤੋਂ ਚੈੱਕ ਕਰ ਸਕਦੇ ਆ। ਮਿਲਕ ਵਨ ਦੋਸਤੋ ਚੰਗੀ ਪੈਂਪ ਜਿਹੜੀ ਸਟਰੋਂਗ ਮੋਟੀ ਆਉਂਦੀ ਹੈ। ਹਵਾਨੇ ਦੋਸਤੋ ਬਰੀਕ ਬਰੀਕ ਵੇਨ ਸੋਹਣੀ ਆ। ਆ ਦੂਸਰੀ ਸਾਈਡ ਦੋਸਤੋ ਥਣਾਂ ਸਾਈਜ਼ ਵੇਖ ਸਕਦੇ ਆ, ਸੋਹਣੇ ਥਣ ਆ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਮੁੱਢ ਦੋਸਤੋ ਥਣ ਦਾ ਮੋਟਾ, ਹੱਥੀ ਚੁਆਈ ਵਾਲਾ ਥਣ ਲੱਗਿਆ ਹੋਇਆ। ਥਣ ਸੋਹਣੇ ਆ ਦੋਸਤੋ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ, ਚੰਗਾ ਵੱਡਾ ਤਿਆਰ ਕੀਤਾ ਹੋਇਆ। ਥਣ ਦੋਸਤੋ ਸੋਹਣੇ ਆ। ਬੱਚਾ ਮਗਰ ਵੱਛੀ ਆ, ਵੱਛੀ ਆ ਦੋਸਤੋ ਮਗਰ jersey ਦੀ, ਵੱਛੀ ਸੋਹਣੀ ਆ ਪੂਰੀ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ, ਆਉਣ ਵਾਲੇ ਟਾਈਮ 'ਚ ਵੱਛੀ ਵੀ ਚੰਗੀ ਤਿਆਰ ਹੋ ਜਾਊਗੀ। ਰੇਟ ਬਾਈ ਨੇ ਰੱਖਿਆ ਹੋਇਆ ਪੰਜਾਹ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਜਿਹਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰਿਆਂ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ।